ਪੰਜਾਬ ਸਰਕਾਰ ਦੇ ਵੱਲੋਂ ਲਿਆਂਦੀ ਗਈ ਲੈਂਡ ਪੁੱਲਿੰਗ ਪਾਲਿਸੀ ਦੇ ਖਿਲਾਫ ਕਿਸਾਨ ਆਗੂ ਜਗਜੀਤ ਸਿੰਘ ਢੱਲਵਾਲ ਦੀ ਅਗਵਾਈ ਹੇਠ ਸੰਯੁਕਤ ਕਿਸਾਨ ਮੋਰਚਾ ਨੇ ਵੱਡੇ ਪੱਧਰ ਤੇ ਸੰਘਰਸ਼ ਕਰਨ ਦਾ ਐਲਾਨ ਕੀਤਾ ਹੈ ਇਸ ਦੇ ਤਹਿਤ 7 ਅਗਸਤ ਨੂੰ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਜੋਦਾ ਦੇ ਵਿੱਚ ਮਾਲਵਾ ਖੇਤਰ ਦਾ ਵੱਡੇ ਪੱਧਰ ਤੇ ਕਟ ਕੀਤਾ ਜਾਵੇਗਾ ਜਦਕਿ 16 ਅਗਸਤ ਨੂੰ ਦੁਆਬਾ ਅਤੇ ਮਾਝਾ ਦੇ ਕਿਸਾਨਾਂ ਦਾ ਵੱਡਾ ਇਕੱਠ ਕੀਤਾ ਜਾਵੇਗਾ ਇਸ ਤੋਂ ਇਲਾਵਾ ਜਥੇਬੰਦੀ ਵੱਲੋਂ ਕੇਂਦਰ ਸਰਕਾਰ ਨਾਲ ਜੁੜੀਆਂ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਦੇਸ਼ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਕੀਤੀਆਂ ਜਾਣ ਵਾਲੀਆਂ ਕਿਸਾਨ ਸਭਾਵਾਦੀ ਰੂਪਰੇਖਾ ਸੰਬੰਧੀ ਜਾਣਕਾਰੀ ਵੀ ਸਾਂਝੀ ਹੈ ਜਿਹੜੀ ਕਰ ਦਿੱਤੀ ਗਈ ਹੈ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਕਿਸਾਨ ਆਗੂ ਜਗਜੀਤ ਸਿੰਘ ਢੱਲ ਦੇਵਾਲ ਨੇ ਅਤੇ ਹੋਰਨਾਂ ਨੇ ਦੋਸ਼ ਲਾਇਆ ਜਿੱਥੇ ਕੇਂਦਰ ਦੀ ਸਰਕਾਰ ਵੱਲੋਂ ਲਗਾਤਾਰ ਹੁਨਾ ਉੱਪਰ ਅਤਿਆਚਾਰ ਕੀਤੇ ਜਾ ਰਹੇ ਨੇ ਅਤੇ ਕਿਸਾਨਾਂ ਦੇ ਸੰਘਰਸ਼ ਕਾਰਨ ਕੇਂਦਰ ਸਰਕਾਰ ਨੂੰ ਪੈਰ ਪਿੱਛੇ ਖਿੱਚਣੇ ਪਏ ਸਨ ਉੱਥੇ ਹੀ ਹੁਣ ਪੰਜਾਬ ਦੀ ਸਰਕਾਰ ਵੱਲੋਂ ਲੈਂਡ ਪੂਲਿੰਗ ਪਾਲਿਸੀ ਰਾਹੀਂ ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ लुदियाना लाइव लेरेंद्र सोनी दी रिपोर्ट कदे वस्ते ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ ਅੱਗੇ ਨੂੰ ਹੋ ਜਾਊਗਾ ਦੇਖੋ ਸਭ ਤੋਂ ਪਹਿਲਾਂ ਸਾਡੇ ਸਤਿਕਾਰਯੋਗ ਪੱਤਰਕਾਰ ਦੋਸਤੋ ਸਾਡੇ ਇੱਕ ਨਿਮਾਣੇ ਜੇ ਸਰਦੇ ਤੇ ਤੁਸੀਂ ਸਾਰੇ ਜਾਣੇ ਸਾਡੀ ਗੱਲ ਨੂੰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਲੈ ਕੇ ਜਾਣ ਦੇ ਲਈ ਇੱਥੇ ਪਹੁੰਚੇ ਹੋ ਇਸ ਲਈ ਤੁਹਾਡਾ ਪੂਰੇ ਦੇ ਪੂਰੇ ਐਸਕੇਮ ਨਾਨ ਪੋਲਿਟਿਕਲ ਵੱਲੋਂ ਔਰ ਕਿਸਾਨ ਜਮਾਤ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਆਇਆਂ ਨੂੰ ਤੁਹਾਨੂੰ ਸਾਰਿਆਂ ਨੂੰ ਤੁਸੀਂ ਸਾਡੀ ਗੱਲ ਅੱਗੇ ਲੈ ਕੇ ਜਾ ਰਹੇ ਹੋ ਅੱਜ ਜਿਹੜੀ ਆਪਾਂ ਪ੍ਰੈਸ ਕਾਨਫਰੰਸ ਕਰਨ ਲੱਗੇ ਆ ਜੇ ਦੀ ਮੇਨ ਵਜ੍ਹਾ ਇਹ ਹੈ ਦੇਖੋ ਜਿਸ ਤਰੀਕੇ ਦੇ ਨਾਲ ਸਰਕਾਰਾਂ ਚਾਹੇ ਉਹ ਕੇਂਦਰ ਦੀ ਸਰਕਾਰ ਹੋਵੇ ਚਾਹੇ ਉਹ ਰਾਜਾਂ ਦੀਆਂ ਸਰਕਾਰਾਂ ਹੋਣ ਲੋਕਾਂ ਦੇ ਉੱਪਰ ਹਮਲਾਵਰ ਨੇ ਕਿਸਾਨਾਂ ਦੇ ਕੋਲੋਂ ਜ਼ਬਰਦਸਤੀ ਹਰ ਹੀਲੇ ਜ਼ਮੀਨਾ ਖੋਹ ਕੇ ਕਾਰਪੋਰੇਟਸ ਦੇ ਹਵਾਲੇ ਕਰਕੇ ਔਰ ਉਹਨਾਂ ਕਾਰਪੋਰੇਟ ਘਰਾਣਿਆਂ ਨੂੰ ਸਸਤਾ ਮਜ਼ਦੂਰ ਪ੍ਰੋਵਾਈਡ ਕਰਵਾਉਣ ਦੀਆਂ ਸ਼ਾਸ਼ਾ ਰਚਨ ਦੇ ਤਹਿਤ ਪਿਛੇ ਤਿੰਨ ਕਾਲੇ ਕਾਨੂੰਨ ਕੇਂਦਰ ਸਰਕਾਰ ਲੈ ਕੇ ਆਈ ਉਹਦੇ ਤੇ ਲੋਕਾਂ ਨੇ ਤਕੜੇ ਹੋ ਕੇ ਫਾਈਟ ਕੀਤਾ ਪਿਛੇ ਮੋੜ ਨਹੀਂ ਲੇਕਿਨ ਅੱਜ ਸਾਡੀ ਸਟੇਟ ਦੀ ਗਵਰਨਮੈਂਟ ਉਹਦੇ ਨਾਲੋਂ ਵੀ ਖਤਰਨਾਕ ਲੈਂਡ ਪੂਲਿੰਗ ਲੈ ਕੇ ਆ ਗਈ ਕਿ ਲੋਕਾਂ ਨੂੰ ਜ਼ਮੀਨ ਦਾ ਪੈਸਾ ਵੀ ਕੋਈ ਨਹੀਂ ਦੇਣਾ ਔਰ ਫ੍ਰੀ ਆਫ ਕਾਸਟ ਜ਼ਮੀਨ ਲੈ ਲੈਣੀ ਹੈ ਔਰ ਇਹਦੇ ਚ ਚਿੰਤਾਵਾਂ ਬਹੁਤ ਵੱਡੀਆਂ ਇਹ ਨੇ ਕਿ ਜੇਕਰ ਇਹ ਲੈਂਡ ਪੂਲਿੰਗ ਦੇ ਵਿੱਚ ਸਰਕਾਰ ਸਫਲ ਹੁੰਦੀ ਹੈ ਤਾਂ ਸਵਾਲ ਸਭ ਤੋਂ ਵੱਡਾ ਹੈ ਕਿ ਘੱਟੋ ਘੱਟ ਜਿਹੜੇ 65000 ਏਕੜ ਜ਼ਮੀਨ ਜਾਣੀ ਹੈ ਤੇ 50000 ਪਰਿਵਾਰ ਜਿਹੜੇ ਡਾਇਰੈਕਟ ਇਨਡਾਇਰੈਕਟ ਭੰਗ ਦੇ ਨਾਲ ਬੇਰੁਜ਼ਗਾਰ ਹੋਣੇ ਨੇ 162 63 ਪਿੰਡ ਉਜੜਨੇ ਨੇ ਜੇ 162 ਥ੍ਰੇਡ ਪ੍ਰਿੰਡ ਉੱਜੜਨੇ ਆ ਤਾਂ ਇਹਦਾ ਮਤਲਬ ਇਹ ਆ ਕਿ ਕੱਲੀ ਕਿਸਾਨੀ ਦਾ ਇਸ਼ੂ ਨਹੀਂ ਰਿਹਾ ਖੇਤੀ ਦੇ ਵਿੱਚੋਂ ਜਿੰਨਾ ਲੋਕਾਂ ਨੂੰ ਰੋਜ਼ਗਾਰ ਮਿਲਦਾ ਸੀ ਇਹ ਉਹਨਾਂ ਦਾ ਇਸ਼ੂ ਵੀ ਹੈ ਔਰ 65000 ਏਕੜ ਦੇ ਵਿੱਚੋਂ ਜਿਹੜਾ ਅਨਾਜ ਪੈਦਾ ਹੋਣਾ ਸੀ ਜਿਹੜੀਆਂ ਸਬਜ਼ੀਆਂ ਜਿੱਥੋਂ ਪੈਦਾ ਹੋਣੀਆਂ ਸੀ ਉਹਨਾਂ ਦੀ ਪ੍ਰੋਡਕਸ਼ਨ ਘਟਣੀ ਹੈ ਤੇ ਹਰ ਵਿਅਕਤੀ ਦੀ ਜੇਬ ਤੇ ਵੀ ਬੋਝ ਪੈਣਾ ਹੈ ਇਹ ਛੋਟਾ ਜਿਹਾ ਇਸ਼ੂ ਨਹੀਂ ਹੈ ਇਹ ਸਾਡੇ ਸਾਰਿਆਂ ਦਾ ਸਾਂਝਾ ਇਸ਼ੂ ਹੈ ਇਸੇ ਤਰੀਕੇ ਦੇ ਨਾਲ ਭਾਰਤ ਸਰਕਾਰ ਜਿਸ ਤਰ੍ਹਾਂ ਲਗਾਤਾਰ ਡੋਨਾਲਡ 트੍ਰੰਪ ਸਾਡੇ ਤੇ ਦਬਾਅ ਬਣਾ ਰਿਹਾ ਹੈ ਕਿ ਅਸੀਂ ਟੈਕਸ ਵਧਾ ਦੇਾਂਗੇ ਅਸੀਂ ਹੋਰ ਟੈਕਸ ਲਾਵਾਂਗੇ ਔਰ ਸਾਡੀ ਸਰਕਾਰ ਬੇਸ਼ੱਕ ਹਜੇ ਸਟੈਂਡ ਆਫ ਦਾ ਰੱਖੀ ਬੈਠੀ ਹੈ ਪਰ ਸਾਨੂੰ ਇਹ ਵੀ ਲੱਗਦਾ ਹੈ ਕਿ ਜਿਹੋ ਜਾਂ ਸਾਡੀ ਸਰਕਾਰ ਦਾ ਪਿੱਛੇ ਵਤੀਰਾ ਹੈ ਕਿਸਾਨਾਂ ਪ੍ਰਤੀ ਕਿਸੇ ਦੀ ਸ਼ਹਿਰਦਤਾ ਨਹੀਂ। ਔਰ ਉਹ ਜਿਹੜਾ ਫ੍ਰੀ ਟ੍ਰੇਡ ਐਗਰੀਮੈਂਟ ਕਰਨ ਦੀਆਂ ਗੱਲਾਂ ਹੋ ਰਹੀਆਂ ਨੇ ਉਹ ਸਾਡੇ ਕਿਸਾਨਾਂ ਲਈ ਕੱਲਿਆਂ ਲਈ ਨਹੀਂ ਉਹ ਆਮ ਲੋਕਾਂ ਲਈ ਵੀ ਉਹਨਾਂ ਹੀ ਘਾਤਕ ਹੈ। ਕਿਉਂਕਿ ਉਹਦੇ ਵਿੱਚ ਜਿਹੜਾ ਮੱਕਾ ਤੇ ਸੋਇਆਬੀਨ ਆਉਣਾ ਹੈ ਉਹ ਜੈਨੇਟਿਕ ਮੋਡੀਫਾਈਡ ਆਉਣਾ ਹੈ। ਉਹ ਹਰ ਇੱਕ ਵਿਅਕਤੀ ਨੇ ਬੜਾ ਖਤਰਨਾਕ ਹੈ। ਸੋ ਇਸ ਕਰਕੇ ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਅੱਜ ਪਿੱਛੇ ਤੁਸੀਂ ਦੇਖਿਆ ਪਿਛਲਾ ਆਪਾਂ ਸਮਾਂ ਨਗਾਇਆ ਝੋਨੇ ਦਾ ਸੀਜ਼ਨ ਕਿਸਾਨ ਰੱਜ ਕੇ ਲੁੱਟਿਆ ਗਿਆ ਝੋਨਾ ਖਰੀਦਣ ਦੀ ਜਿਹੜੀ ਨਮੀ ਦੀ ਦਰ ਸੀ ਸੀਮਾ ਸੀ ਜਿਹੜੀ ਉਹ 17 ਮੌਇਸਚਰ ਤੇ ਝੋਨਾ ਖਰੀਦਿਆ ਜਾਂਦਾ ਸੀ ਲੇਕਿਨ ਕਿਸਾਨਾਂ ਦਾ 11-11 ਮੌਇਸਚਰ ਤੇ ਝੋਨਾ ਚਲਿਆ ਗਿਆ ਫਿਰ ਵੀ ਕਿਸਾਨ ਰੱਜ ਕੇ ਲੁੱਟਿਆ ਗਿਆ ਔਰ ਉਹਨਾਂ ਨੂੰ ਵੱਡੀਆਂ ਕਟ ਲਾਉਣੇ ਪਏ ਔਰ ਬਿਲਕੁਲ ਪਿਛਲੇ ਪਿਛਲੀ ਵਾਰੀ ਦੀ ਤਰ੍ਹਾਂ ਐਤਕੀ ਵੀ ਸਾਨੂੰ ਜਿਹੜਾ ਕਿਸਾਨ ਦਾ ਝੋਨੇ ਦਾ ਮਾਮਲਾ ਹੈ ਉਹ ਉਨਾ ਹੀ ਖਤਰਨਾਕ ਨਜ਼ਰ ਆ ਰਿਹਾ ਹੈ ਕਿ ਪਿਛਲੇ ਦਿਨਾਂ ਮંત્રીਆਂ ਦੀ ਜਿਹੜੇ ਕੈਬਨਿਟ ਮਿਨਿਸਟਰ ਨੇ ਉਹਨਾਂ ਨੇ ਪ੍ਰੈਸ ਦੇ ਸਾਹਮਣੇ ਆ ਕੇ ਕਹਿਤਾ ਕਿ ਵੀ ਸਾਡੇ ਹੱਥ ਖੜੇ ਹੈ ਕੇਂਦਰ ਜੇ ਅੱਗੋਂ ਸਾਨੂੰ ਜਗ੍ਹਾ ਪ੍ਰੋਵਾਈਡ ਨਹੀਂ ਕਰਵਾਉਂਦੀ ਸਮਾਂ ਪਹਿਲਾਂ ਵਾਲਾ ਚੋਰ ਨਹੀਂ ਚੱਕਦੀ ਤਾਂ ਅਸੀਂ ਟੁੰਨੇ ਲਈ ਕੀ ਕਰਾਂਗੇ ਅਸੀਂ ਕੁਝ ਨਹੀਂ ਕਰ ਸਕਦੇ ਸਭ ਤੋਂ ਮਾੜੀ ਗੱਲਤਾ ਇਹ ਹੈ ਕਿ ਸਾਡੀ ਸਰਕਾਰ ਵੱਲੋਂ ਇਹ ਕਹਿਣਾ ਤੇ ਅਸੀਂ ਕੁਝ ਨਹੀਂ ਕਰ ਸਕਦੇ ਭਾਈ ਜੇ ਤੁਸੀਂ ਕੁਝ ਨਹੀਂ ਕਰ ਸਕਦੇ ਅਜਿਹਾਂ ਪ੍ਰਸਥਿਤੀਆਂ ਦੇ ਨਾਲ ਨਜਿੱਠਣ ਦੀ ਤੁਹਾਡੇ ਵਿੱਚ ਕਪੈਸਿਟੀ ਨਹੀਂ ਹੈ ਤਾਂ ਫਿਰ ਤੁਸੀਂ ਐਡੀ ਵੱਡੀ ਜ਼ਿੰਮੇਵਾਰੀ ਚੱਕਣੀ ਨਹੀਂ ਸੀ ਜਿਹੜੀ ਤੁਸੀਂ ਚੱਕ ਲਈ ਪਿਛਲੇ ਸਾਲ ਵੀ ਕਿਸਾਨ ਰੱਜ ਕੇ ਰੁਲਿਆ ਰੱਜ ਕੇ ਖਰਾਬ ਕੀਤਾ ਔਰ ਬਰਬਾਦ ਕਰਕੇ ਰੱਖਤਾ ਤੇ ਇਸ ਵਾਰੀ ਫੇਰ ਉਹੀ ਤਿਆਰੀ ਦੁਬਾਰਾ ਫੇਰ ਹੋ ਰਹੀ ਹੈ ਇਹ ਕਿਸੇ ਵੀ ਕੀਮਤ ਦੇ ਉੱਤੇ ਬਰਦਾਸ਼ਤ ਨਹੀਂ ਕੀਤੀ ਜਾ ਸਕਦੀ ਇਹਨਾਂ ਸਾਰੇ ਹਾਲਾਤਾਂ ਨੂੰ ਵੇਖ ਕੇ ਅਸੀਂ ਸਮਝਦੇ ਹਾਂ ਕਿ ਇਹ ਲੜਾਈ ਕੇਵਲ ਕਿਸਾਨ ਦੀ ਨਹੀਂ ਰਹੀ ਇਹ ਹਰ ਵਰਗ ਦੀ ਲੜਾਈ ਬਣ ਗਈ ਹੈ ਤੋਂ ਜਿੰਨੇ ਵੀ ਕਮਿਊਨਿਟੀਆਂ ਦੇ ਲੋਕ ਨੇ ਜਿੰਨਾਂ ਵੀ ਯੂਨੀਅਨਸ ਨੇ ਚਾਹੇ ਵਪਾਰ ਮੰਡਲ ਹੈ ਚਾਹੇ ਸਟੂਡੈਂਟਾਂ ਦੀ ਯੂਨੀਅਨ ਹੈ ਚਾਹੇ ਮਜ਼ਦੂਰਾਂ ਦੀ ਯੂਨੀਅਨ ਹੈ ਚਾਹੇ ਰੱਖਿਆ ਚਾਲਕਾਂ ਦੀ ਯੂਨੀਅਨ ਹੈ ਜੋ ਵੀ ਯੂਨੀਅਨਜ਼ ਨੇ ਕਿਸਾਨਾਂ ਦੀਆਂ ਯੂਨੀਅਨਾਂ ਸਭ ਨੂੰ ਸਾਡੀ ਅਪੀਲ ਆ ਹੱਥ ਜੋੜ ਕੇ ਕਿ ਭਾਈ ਹੁਣ ਇਹ ਲੜਾਈ ਆ ਜਿਹੜੀ ਬਹੁਤ ਵੱਡੀ ਪੱਧਰ ਦੇ ਉੱਤੇ ਸਾਨੂੰ ਇਕੱਠੇ ਹੋ ਕੇ ਲੜਨੀ ਪੈਣੀ ਤੇ ਏਕਤਾ ਦੀ ਲੋੜ ਹੈ ਆਓ ਏਕਤਾ ਕਰਕੇ ਇਸ ਲੜਾਈ ਨੂੰ ਅੱਗੇ ਤੋਰੀਏ ਜਿਵੇਂ ਇਹਦੇ ਲਈ ਅਸੀਂ ਆ ਲੁਧਿਆਣਾ ਦੇ ਅੰਦਰ ਜਿੱਥੇ ਅੱਜ ਬੈਠੇ ਆ ਲੁਧਿਆਣਾ ਦਾ ਪਿੰਡ ਜੋਧਾ ਜਿਹਦੇ ਵਿੱਚ 7 ਤਰੀਕ ਨੂੰ 7 ਅਗਸਤ ਨੂੰ ਇਸ ਲੈਂਡ ਪੂਲਿੰਗ ਦੇ ਖਿਲਾਫ ਲੱਖਾਂ ਲੋਕਾਂ ਦਾ ਇਕੱਠ ਕਰਕੇ ਭਗਵੰਤ ਮਾਨ ਸਰਕਾਰ ਦੀ ਉਸ ਜਿਹੜੇ ਝੂਠੇ ਦਾਅਵੇ ਕੀਤੇ ਜਾ ਰਹੇ ਨੇ ਕਿ ਲੋਕ ਮੇਰੇ ਨਾਲ ਨੇ ਕਿਸਾਨ ਮੈਨੂੰ ਜ਼ਮੀਨ ਦੇ ਰਹੇ ਨੇ ਮੇਰੇ ਹੱਕ 'ਚ ਲੋਕ ਭੁੱਤ ਰਹੇ ਨੇ ਉਹ ਸਾਰੇ ਦੇ ਸਾਰੇ ਦਾਅਵੇ ਖੋਖਲੇ ਸਾਬਤ ਕਰਾਂਗੇ ਲੋਕਾਂ ਦਾ ਇਕੱਠ ਦੱਸੇਗਾ ਸੋ ਉਹ ਇਕੱਠ ਕਰਨ ਜਾ ਰਹੇ ਹਨ ਉਦੋਂ ਬਾਅਦ 16 ਅਗਸਤ ਨੂੰ ਮਾਝੇ ਤੇ ਦੁਆਬੇ ਦੇ ਜਿਹੜੇ ਸਾਡੇ 5-6 ਜ਼ਿਲ੍ਹੇ ਆ ਇਧਰਲੇ ਪਾਸੇ ਅਸੀਂ ਮਾਲਵੇ ਦਾ ਕੀਤਾ ਮਾਝੇ ਤੇ ਦੁਆਬੇ ਦੇ ਜ਼ਿਲ੍ਹਿਆਂ ਦਾ ਉਧਰ ਕਰਨਾ ਹੈ ਉਹ ਅਸੀਂ ਈਰੋ ਜਗਾਦਣਾ ਆਪਾ ਬਕਾਲਾ ਜੀ ਬਾਬਾ ਬਕਾਲਾ ਦੇ ਵਿੱਚ ਇਹ ਇਹ ਜੀ ਲੈਂਡ ਪੂਲਿੰਗ ਦੇ ਖਿਲਾਫ ਇੱਕ ਵੱਡੀ ਕਿਸਾਨ ਮਹਾਪੰਚਾਇਤ ਹੋਰ ਇੱਕ ਦਿਨ ਵੀ ਕਰਾਂਗੇ ਔਰ ਉਸ ਤੋਂ ਜਿਹੜੇ ਬਾਕੀ ਗੱਲਾਂ ਨੇ ਤੁਹਾਡੇ ਨਾਲ ਉਹ ਸਾਡੇ ਮੇਰੇ ਨਾਲ ਹਰਿਆਣੇ ਤੋਂ ਜਰਨੈਲ ਸਿੰਘ ਜੀ ਆਏ ਹੋਏ ਨੇ ਇਹ ਤੁਹਾਡੇ ਨਾਲ ਗੱਲ ਸਾਂਝੀ ਕਰਨਗੇ ਕਿਉਂਕਿ ਅਸੀਂ ਜਿਹੜਾ ਓਵਰਾਲ ਇੰਡੀਆ ਬਹੁਤ سارے ਪ੍ਰੋਗਰਾਮ ਦੇ ਰੱਖੇ ਨੇ ਕਿਉਂਕਿ ਸਾਡੀਆਂ ਜਿਹੜੀਆਂ ਮੰਗਾਂ ਨੇ ਪਿਛਲੇ ਅੰਦੋਲਨ ਦੀਆਂ ਜਿਹੜਾ ਅੰਦੋਲਨ ਆਪਾਂ ਹੁਣ ਲੜਕੇ ਹਟਿਆ ਬੇਸ਼ੱਕ ਸਰਕਾਰ ਨੇ ਸਾਡਾ ਉਹ ਅੰਦੋਲਨ ਧੋਖੇ ਦੇ ਨਾਲ ਆਗੂਆਂ ਨੂੰ ਗ੍ਰਿਫਤਾਰ ਕਰਕੇ ਲੋਕਾਂ ਨੂੰ ਉੱਥੋਂ ਖਦੇੜਤਾ ਪਰ ਲੋਕਾਂ ਦੇ ਅੰਦਰੋਂ ਅੰਦੋਲਨ ਖਤਮ ਨਹੀਂ ਹੋਇਆ ਲੋਕਾਂ ਦੀ ਡਿਮਾਂਡ ਜਿੰਨੀ ਦੇਰ ਤੱਕ ਪੂਰੀ ਨਹੀਂ ਹੁੰਦੀ ਮਸਲੇ ਦਾ ਹੱਲ ਨਹੀਂ ਹੁੰਦਾ ਐਮਐਸਪੀ ਗਰੰਟੀ ਕਾਨੂੰਨ ਡਾਕਟਰ ਸੁਆਮੀ ਨਾਥ ਦੀ ਰਿਪੋਰਟ ਕਿਸਾਨਾਂ ਦੀ ਕਰਜ਼ਾ ਮੁਕਤੀ ਔਰ ਲੈਂਡ ਐਕੁਇਜ਼ੀਸ਼ਨ ਐਕਟ 2013 ਨੂੰ ਬਹਾਲ ਕਰਨਾ ਜਿੰਨੀ ਦੇਰ ਤੱਕ ਇਹ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਉਨੀ ਦੇਰ ਤੱਕ ਇਹ ਲੜਾਈ ਸਾਡੀ ਜਾਰੀ ਰਹੇਗੀ ਅਲੱਗ-ਅਲੱਗ ਸਟੇਟਾਂ ਦੇ ਵਿੱਚ ਅਸੀਂ ਵੱਡੀਆਂ ਕਿਸਾਨ ਮਹਾਪੰਚਾਇਤਾਂ ਹੋਰ ਕਰਨ ਦੀ ਸਾਡੀ ਤਿਆਰੀ ਹੈ ਜੀ ਦੇ ਬਾਰੇ जरनैल सिंह जी रतिया ये जैसा कि डलेवाल साहब ने बताया एम एस पी फसल खरीद की गारंटी का कानून स्वामीनाथन आयोग की सी टू प्लस फिफ्टी परसेंट आयोग की रिपोर्ट किसान मजदूर के संपूर्ण कर्जा माफी समेत जो बारह मांगों को लेकर तेरह फरवरी दो हज़ार चौबीस से हमारा आंदोलन चल चल रहा था सरकार ने 19 मार्च को धोखे से विश्वासघात करते हुए हमारे किसान आगुओं को गिरफ्तार किया और जो मोर्चे थे उनको खदेड़ दिया गया इसके बावजूद एस के एम नॉन पोलिटिकल ने दृढ़ संकल्प लिया है कि इन बारह मांगों समेत जो पहले आंदोलन में किसानों पर मुकदमे दर्ज किए गए थे और जो दूसरे आंदोलन में जो फिलहाल ही सरकार ने खदेड़ा है विशेषकर हरियाणा में जो किसानों पर मुकदमे दर्ज किए गए हैं सभी की वापसी तक एस के एम नॉन पोलिटिकल दृढ़ संकल्प लेता है कि उनके वापसी तक उन मांगों के माने जाने तक हमारा आंदोलन बदले हुए रूप में जारी रहेगा जो 19 मार्च को सरकार को ऐसा लगता है कि हमने आंदोलन को ख़त्म कर दिया वो आंदोलन आज भी जारी है पिछले महीने साउथ के तमिलनाडु में और कर्नाटक में इन मांगों को लेकर बड़ी बड़ी किसान महापंचायतें की गई और अब उत्तर भारत में इधर की जो स्टेट हैं इसमें हमारी ये किसान पंचायतें चल रही हैं डेवाल साहब ने बताया कि सात अगस्त को यहाँ जोधा में एक बड़ी किसान महापंचायत लैंड पुलिंग एक्ट समेत ये सभी मांगों को लेकर हम कर रहे हैं उसके बाद 10 अगस्त को हरियाणा के पानीपत के इसराना में एक बड़ी किसान महापंचायत की जा रही है 11 को राजस्थान के गंगानगर में 14 अगस्त को मध्य प्रदेश में 16 अगस्त को पंजाब के बाबा बकाड़ा में 17 और 18 अगस्त को यूपी में बड़ी बड़ी किसान महापंचायतें की जा रही हैं और ये सिलसिला जारी रहेगा सितंबर में भी हरियाणा में और अन्य स्टेट में तैयारी चल रही है और भी बड़ी किसान महापंचायतें करके एमएसपी फसल खरीद गारंटी का कानून संपूर्ण किसान मजदूर की संपूर्ण माफी स्वामीनाथन आयोग की रिपोर्ट सी टू प्लस फिफ्टी परसेंट सहित सभी मांगों के पूरा होने तक हमारा एसकेएम नॉन पॉलिटिकल की तरफ से ये आंदोलन जारी रहेगा और एसकेएम नॉन पॉलिटिकल इसके लिए दृढ़ संकल्प लेता है धन्यवाद कुछ बात सांसदों भाई जी पति मेरे तो पहला बल्लेवाल साहब सरदार दयाल सिंह ने थे इन सब ने ये जो लैंड पोल फॉर्सी एरिया लैंड पोल फॉर्सी ਇਹਦੇ ਸਬੰਧ ਵਿੱਚ ਗੱਲ ਕੀਤੀ ਹੈ ਮੈਂ ਇੱਕ ਬੇਨਤੀ ਕਰਾਂਗਾ ਕਿ ਪੰਜਾਬ ਸਰਕਾਰ ਇਹ ਗੱਲ ਕਹਿ ਰਹੀ ਆ ਕਿ ਅਸੀਂ ਪੰਜਾਬ ਨੂੰ ਜਿਹੜਾ ਇਹ ਜਿਹੜੀਆਂ ਜ਼ਮੀਨਾਂ ਜਿਹੜੀਆਂ ਨੇ ਇਹ ਇਸ ਤੰਗ ਦੇ ਨਾਲ ਲੈ ਕੇ ਤੇ ਡਵੈਲਪਮੈਂਟ ਕਰਾਂ ਮੈਂ ਇੱਕ ਮਿਸਾਲ ਦੇਣਾ ਤੁਹਾਨੂੰ ਅੰਮਰਸਰ ਜ਼ਿਲ੍ਹੇ ਦੇ ਸ਼ਹਿਰ ਦੇ ਵਿੱਚ ਲੋਹਾਰਕਾ ਰੋਡ ਦੇ ਉੱਤੇ ਕਰੀਬ 250 ਏਕੜ ਦੀਆਂ ਕਲੋਨੀਆਂ ਬਣੀਆਂ ਔਰ 25 ਸਾਲ ਹੋ ਗਏ ਨੇ ਉਹਨਾਂ ਕਲੋਨੀਆਂ ਬਣੀਆਂ ਔਰ ਉਹਨਾਂ ਕਲੋਨੀਆਂ ਦੇ ਵਿੱਚ ਅੱਜ ਤੱਕ ਮੈਂ ਵੀ ਉਸ ਕਲੋਨੀ ਦੇ ਵਿੱਚ ਰਹਿ ਰਿਹਾ ਤੇ ਉਹਦੇ ਵਿੱਚ ਕੇਵਲ 20% ਅਜੇ ਜਿਹੜੀ ਆ ਉੱਥੇ ਮਕਾਨਾਂ ਦੀ ਉਸਾਰੀ ਹੋਈ ਆ ਬਾਕੀ 80% ਜ਼ਮੀਨ ਜਿਹੜੀ ਆ ਉਹ ਉੱਥੇ ਬੇਆਬਾਦ ਕਰਕੇ ਤੇ ਛੱਡ ਦਿੱਤੀ ਆ ਬਹੁਤ ਉਪਜਾਊ ਜ ਤੁਹਾਨੂੰ ਪਤਾ ਕਿ ਅੰਬਰ ਸਰ ਦੀ ਧਰਤੀ ਕਿਸ ਤਰ੍ਹਾਂ ਸੋ ਇਹ ਜਿਹੜਾ ਇਹ ਪ੍ਰੋਗਰਾਮ ਜਿਹੜਾ ਕੀਤਾ ਜਾ ਰਿਹਾ ਇਹਦੇ ਪਿੱਛੇ ਇੱਕ ਸੋਚ ਹੈ ਉਹ ਬੜੀ ਵੱਡੀ ਸੋਚ ਹੈ ਕਿ ਇਹ ਪੰਜਾਬ ਦੇ ਜਿਹੜੇ ਲੋਕ ਨੇ ਇਹਨਾਂ ਨੇ ਅੱਜ ਤੱਕ ਚਾਹੇ ਉਹ ਅਹਿਮਦ ਸ਼ਾਹ ਦਾਲੀ ਆਇਆ ਮਹਮੂਦ ਗਨੂ ਆਇਆ ਉਸ ਤੋਂ ਬਾਅਦ ਅੰਗਰੇਜ਼ ਆਏ ਜਾਂ ਦਿੱਲੀ ਤਖਤ ਤੇ ਬੈਠੇ ਰਾਜ ਕਰਤਾ ਲੋਕਾਂ ਨੇ ਸਮੇਂ-ਸਮੇਂ ਤੇ ਜੋ ਇਹ ਜ਼ੁਲਮ ਕੀਤੇ ਨੇ ਉਹਨਾਂ ਦਾ ਮੁਕਾਬਲਾ ਪੰਜਾਬ ਦੇ ਲੋਕਾਂ ਨੇ ਕੀਤਾ ਤੇ ਪੰਜਾਬ ਦੇ ਲੋਕਾਂ ਨੂੰ ਜਿਹੜਾ ਇਹ ਆਰਥਿਕ ਤੌਰ ਦੇ ਉੱਤੇ ਨੁਕਸਾਨ ਪਹੁੰਚਾਉਣ ਵਾਸਤੇ ਇੱਕ ਪਲੈਨਿੰਗ ਦੇ ਤਹਿਤ ਇਹ ਸਾਰਾ ਜਿਹੜਾ ਸਿਸਟਮ ਚੱਲ ਰਿਹਾ ਸੋ ਇਸ ਜਿਹੜਾ ਜਿਹੜੀ ਇਹਨਾਂ ਦੀ ਪੌਲਸੀ ਆ ਉਹਨੂੰ ਪੰਜਾਬ ਦੇ ਲੋਕ ਬੜੀ ਚੰਗੀ ਤਰ੍ਹਾਂ ਸਮਝ ਚੁੱਕੇ ਨੇ ਜਿਸ ਕਰਕੇ ਜਿਸ ਤਰ੍ਹਾਂ ਤੁਹਾਨੂੰ ਤਰੀਕਾ ਜੜੀਆਂ ਦੱਸਿਆ ਗਿਆ ਇਹਨਾਂ ਤਰੀਕਾਂ ਦੇ ਉੱਤੇ ਜਿਹੜਾ ਪੰਜਾਬ ਦੇ ਜਿਹੜੇ ਲੋਕ ਨੇ ਉਹ ਬੜੀ ਵੱਡੀ ਪੱਧਰ ਤੇ ਔਰ ਇਹਦੇ ਨਾਲ-ਨਾਲ ਸਮੁੱਚੇ ਭਾਰਤ ਦੇ ਲੋਕ ਜਿਹੜੇ ਨੇ ਉਹ ਜਦੋਂ ਅਸੀਂ ਆ ਕਰਨਾਟਕਾ ਤੇ ਤਾਮਿਲनाडु ਦੇ ਚ ਗਏ ਆ ਤੇ ਉੱਥੋਂ ਦੇ ਲੋਕਾਂ ਨੇ ਵੀ ਇਹ ਗੱਲ ਕਹੀ ਆ ਜਦੋਂ ਅਸੀਂ ਗਏ ਉੱਥੇ ਤੇ ਡੱਲੇਵਾਲ ਸਾਹ ਦੇ ਪਲਾਂ ਪਰ ਪਰ ਕੇ ਤੇ ਉਹ ਗੱਲ ਕਹਿੰਦੇ ਸੰਕੇ ਤੁਸੀਂ ਸਾਨੂੰ ਜਗਾ ਦਿੱਤਾ ਔਰ ਉੱਥੇ ਵੀ ਇਸ ਤਰ੍ਹਾਂ ਦੇ ਹਾਲਾਤ ਜਿਹੜੇ ਨੇ ਇਹ ਪਨਦੇ ਜਾ ਰਹੇ ਨੇ ਇਹ ਅੱਜ ਤੱਕ ਪੰਜਾਬ ਨੂੰ ਜਾੜਿਆ ਜਾ ਰਿਹਾ ਆਉਣ ਵਾਲੇ ਸਮੇਂ ਦੇ ਵਿੱਚ ਜੜੀਆਂ ਉਪਜਾਊ ਜ਼ਮੀਨਾਂ ਨੇ ਉਹ ਸਾਰੀਆਂ ਜ਼ਮੀਨਾਂ ਜੜੀਆਂ ਨੇ ਕਾਰਪੋਰੇਟਰਾਂ ਨੂੰ ਦੇਣ ਵਾਸਤੇ ਇੱਕ ਪ੍ਰੈਨਿੰਗ ਹੈ ਲੇਕਿਨ ਪੰਜਾਬ ਦੇ ਉੱਤੇ ਜਿਹੜਾ ਹਮੜਾ ਇਹ ਬੜੀ ਵੱਡੀ ਇੱਕ ਪ੍ਰੈਨਿੰਗ ਹੈ ਕਿ ਇਹ ਪੰਜਾਬ ਦੇ ਲੋਕਾਂ ਨੂੰ ਜਿਹੜਾ ਘਸਿਆਰੇ ਬਣਾ ਦੋ ਖਤਮ ਕਰ ਤੋ ਆਰਥਿਕ ਤੌਰ ਤੇ ਜਦੋਂ ਇਹ ਆਪ ਹੀ ਖਤਮ ਹੋ ਜਾਣਗੇ ਤੇ ਫਿਰ ਇਹ ਲੋਕ ਆਪਣੀ ਗੱਲ ਇਹਨਾਂ ਨੇ ਲੋਕਾਂ ਦੀ ਗੱਲ ਕੀ ਕਰਨੀ ਆ ਜਦੋਂ ਆਪਣੇ ਜੋਗੇ ਨਹੀਂ ਰਹਿਣਗੇ ਸੋ ਇਹ ਬਹੁਤ ਵੱਡੀ ਪਾਲਸੀ ਹੈ ਗਲਤ ਹੈ ਤੇ ਇਹਨੂੰ ਜਿਹੜਾ ਟਾਕਰਾ ਦੇਣ ਵਾਸਤੇ ਇਹਨੂੰ ਪੰਜਾਬ ਸਰਕਾਰ ਜੋ ਇਹ મોદી ਦੇ ਨਕਸ਼ੇ ਕਦਮਾਂ ਤੇ ਚੱਲਦੀ ਹੋਈ ਪੰਜਾਬ ਸਰਕਾਰ ਨੂੰ ਪੰਜਾਬ ਦੇ ਲੋਕਾਂ ਨੂੰ ਜਾਣਨ ਜਾ ਰਹੀ ਆ ਇਹਨੂੰ ਅਸੀਂ ਕਿਸੇ ਵੀ ਕੀਮਤ ਉੱਤੇ ਬਰਦਾਸ਼ਤ ਨਹੀਂ ਕਰਾਂਗੇ ਔਰ ਪੰਜਾਬ ਸਰਕਾਰ ਨੂੰ ਮੂੰਹ ਠੋਕਵਾ ਜਿਹੜਾ ਉਹ ਜਵਾਬ ਕਿੱਲੇਵਾਲ ਸਾਹਿਬ ਇੱਕ ਜਿਹੜੇ ਵੱਡੇ ਇੰਡਸਟਰੀਲਿਸ ਜਿਹੜੇ ਕੰਸੈਂਟ ਫਾਰਮ ਦੇ ਰਹੇ ਨੇ ਆਪਣੇ 100-100 ਕਿੱਲੇ ਉਹ ਕੰਸੈਂਟ ਫਾਰਮ ਦੇ ਵਿੱਚ ਪਾ ਰਹੇ ਨੇ ਉਹਦਾ ਵਾਸਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਜਿਹੜੇ ਇਹਦੇ ਵਿੱਚ ਸਰਕਾਰ ਨੂੰ ਅਪੀਲ ਸੈਂਡ ਦੇਰੇ ਨੇ ਕੀ ਅਸੀਂ ਅਸੀਂ ਦਿਨ ਨੂੰ ਤਿਆਰ ਹਾਂ ਦਿਨ ਨੂੰ ਤਿਆਰ ਦੇਖੋ ਗੱਲ ਇਹ ਆ ਉਹ ਜਿਹੜੇ ਲੋਕ ਨੇ ਉਹ ਸਰਕਾਰਾਂ ਦੇ ਹੱਥ ਠੋਕੇ ਲੋਕ ਹੁੰਦੇ ਨੇ ਹਰ ਇੱਕ ਥਾਂ ਤੇ ਬੈਠੇ ਆ ਕੋਈ ਤੁਸੀਂ ਪਹਿਲਾਂ ਹੀ ਗੱਲ ਕੀਤੀ ਆ ਕਿ ਇੰਡਸਟਰੀ ਲਿਸਟਾਂ ਦਾ ਨਾਂ ਲਿਆ ਹਰ ਇੰਡਸਟਰੀ ਲਿਸਟ ਉਹ ਕਿਸਾਨ ਤੇ ਹੈ ਨਹੀਂ ਉਹ ਸਰਕਾਰਾਂ ਦਾ ਜੇ ਮੈਂ ਕਹਾ ਕਿ ਝੋਲੀ ਚੁੱਕ ਬਣੇ ਹੋਏ ਹੁੰਦੇ ਨੇ ਹਰ ਸਰਕਾਰ ਦੇ ਨਾਲ ਚੱਲਦੇ ਨੇ ਔਰ ਉਹ ਵੀ ਸਰਕਾਰ ਨਾਲ ਚੱਲਣ ਵਾਲੀ ਗੱਲ ਹੈ ਜਿਹੜੀ ਇੱਥੇ ਲੁਧਿਆਣੇ ਦੀ ਗੱਲ ਆ ਰਹੀ ਹੈ ਕਿ 280 ਏਕੜ ਉਹਨਾਂ ਨੇ ਅਨਾਉਂਸਮੈਂਟ ਇਤੋਂ ਕਰ ਦਿੱਤੀ ਗਈ ਹੈ ਕਿ ਅਸੀਂ ਦੇਣ ਲਈ ਤਿਆਰ ਹਾਂ ਮੈਂ ਕਹਿੰਦਾ ਵੀ ਆਹ 7 ਤਰੀਕ ਨੂੰ ਤੁਹਾਡੇ ਸਾਹਮਣੇ ਹਰਿਆਣ ਇਸੇ ਲੁਧਿਆਣੇ ਦੇ ਜ਼ਿਆਦਾਤਰ ਲੋਕ ਇਕੱਠੇ ਹੋਣਗੇ ਉਹ ਦੱਸ ਦੇਣਗੇ ਸਾਡੇ ਮੁੱਖ ਮੰਤਰੀ ਨੂੰ ਕਿ ਜਿਹੜੇ ਇਹ ਦਾਅਵੇ ਕਰ ਰਿਹਾ ਮੈਂ ਪਹਿਲੀ ਗੱਲ ਆਪਦੀ ਜਗ੍ਹਾ ਰੱਖੀ ਸੀ ਕਿ ਜਿਹੜੇ ਝੂਠੇ ਦਾਅਵੇ ਸਾਡੀ ਸਰਕਾਰ ਕਰ ਰਹੀ ਹੈ ਉਹਨਾਂ ਦਾਅਵਿਆਂ ਦਾ 7 ਤਰੀਕ ਨੂੰ ਆਪਾਂ ਪੋਲ ਖੋਲ੍ਹ ਦਿਆਂਗੇ। ਢੱਲਿਆ ਸਾਹਿਬ ਜੱਥੇਬੰਦੀ ਇਕੱਠੀਆਂ ਨਹੀਂ ਹੋਈਆਂ ਲੱਗਦਾ ਨਹੀਂ ਕਿ ਇਹਦਾ ਜਿਹੜਾ ਫਰਕ ਪਊਗਾ ਤੁਹਾਡੇ ਜਿਹੜਾ ਅੰਦੋਲਨ ਦੇ ਉੱਤੇ ਕਿਉਂਕਿ ਵਕ ਵਕ ਪਾਸ ਜਿਹੜੀਆਂ ਇੰਡੀਵਿਡੂਅਲ ਅੰਦੋਲਨ ਕਰ ਰਹੀਆਂ ਨੇ ਇੱਕ ਮੰਚ ਤੇ ਹੋਵੇ ਅੰਦੋਲਨ। ਉਹ ਜ਼ਿਆਦਾ ਸਤਾ ਸਭ ਤੋਂ ਪਹਿਲੀ ਗੱਲ ਇਹ ਲੈਓ। ਅਸੀਂ ਕਿਹਾ ਕੀ ਹੈ ਮੈਂ ਵੀ ਕਿਹਾ ਮੇਰੇ ਸਾਥੀਆਂ ਨੇ ਵੀ ਇਹ ਕਿਹਾ ਕਿ ਅਸੀਂ ਸਭ ਨੂੰ ਸੱਦਾ ਦਿੰਦੇ ਆ ਭਾਈ ਆਓ ਸਾਰੇ ਇਕੱਠੇ ਹੋਈਏ। ਅੱਜ ਅੱਡੋ-ਅੱਡੀ ਵਾਲਾ ਕੰਮ ਨਹੀਂ ਰਿਹਾ ਅੱਜ ਇਕੱਠੇ ਹੋ ਕੇ ਲੜਨ ਦੀ ਲੋੜ ਹੈ। ਇਸ਼ੂ ਇਹੋ ਜਿਹੇ ਨੇ। ਲੇਕਿਨ ਮੈਂ ਇੱਕ ਵੀ ਕਲੀਅਰ ਕਰ ਦਿਆਂ ਐਡੀ ਘਬਰਾਉਣ ਵਾਲੀ ਵੀ ਗੱਲ ਨਹੀਂ ਹੈ ਜਦੋਂ ਆਪਾਂ ਦਿੱਲੀ ਦੇ ਵਿੱਚ ਲੜਿਆ ਅਗਰ ਮੋਦੀ ਨੂੰ ਉਹ ਅੰਦੋਲਨ ਬੈਕਫੁੱਟ ਤੇ ਲੈ ਲੈ ਗਿਆ ਤਾਂ ਇੱਥੇ ਕੋਈ ਵੱਡੀ ਗੱਲ ਨਹੀਂ ਹੈ ਕੋਈ ਚਿੰਤਾ ਵਾਲੀ ਗੱਲ ਨਹੀਂ ਹੈ ਉਦੋਂ ਵੀ ਕਿਹੜਾ ਸਾਰੇ ਇਕੱਠੇ ਸੀ ਅਗਰਾਹਾ ਸਾਹਿਬ ਨੇ ਆਪਣੀ ਸਟੇਜ ਲਈ ਹੋਈ ਸੀ ਕਿਸਾਨ ਮਜ਼ਦੂਰ ਸ਼ਮਰਸ਼ ਕਮੇਟੀ ਨੇ ਆਪਣੀ ਸਟੇਜ ਲਈ ਹੋਈ ਸੀ ਔਰ ਤਕੈਬ ਸਾਹਿਬ ਦੀ ਆਪਣੀ ਸਟੇਜ ਚੱਲਦੀ ਸੀ ਆਪਣੇ ਸਾਰਿਆਂ ਦੇ ਸਾਹਮਣੇ ਲੇਕਿਨ ਲੜਾਈ ਆ ਜਿਹੜੀ ਸਾਡਾ ਇਸ਼ੂ ਸਾਰਿਆਂ ਦਾ ਇੱਕੋ ਹੈ ਪ੍ਰੋਗਰਾਮ ਅਸੀਂ ਇੱਕੋ ਦੇ ਰਹੇ ਹਾਂ ਭਾਵੇਂ ਆਟਾ ਧੋ ਕੇ ਦੇ ਰਹੇ ਹਾਂ ਕਿਤੋਂ ਦੇਣਾ ਕੋਈ ਚਿੰਤਾ ਨਹੀਂ ਲੇਕਿਨ ਇਹ ਵੀ ਸਾਡੀ ਕੋਸ਼ਿਸ਼ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਵਾਹਿਗੁਰੂ ਕਿਰਪਾ ਕਰੇ ਸਾਰਿਆਂ ਨੂੰ ਇਕੱਠੇ ਕਰਦਾ ਹੀ ਜਤਨ ਕਰਦਾ ਵੀ ਸਦਾ ਦੇ ਰਹੇ ਹਾਂ ਕਿ ਹਾਂਜੀ ਸਾਰੀਆਂ ਚੱਜਵੰਦੀ ਕੋਈ ਵੀ ਆ ਸਕਦਾ ਲੱਗਦਾ ਨਹੀਂ ਕਿ ਆਪ ਪਹਿਲ ਕਰਨੀ ਚਾਹੀਦੀ ਹੈ ਵੀ ਦੂਸਰੇ ਵੱਲੋਂ ਜਿਹੜਾ ਜਾਹਿਕ ਹੋਣੀ ਤੁਹਾਨੂੰ ਫਿਰ ਬੋਲਿਓ ਫਿਰ ਸਵਾਲ ਕਰੋ ਮੈਂ ਕਹਿੰਦਾ ਜਿੱਤਰਾ ਅੰਦਰ ਹੀ ਸੱਦਾ ਦੇ ਰਹੇ ਹਾਂ ਕਿ ਕੋਈ ਵੀ ਆ ਸਕਦਾ ਆਓ ਇਕੱਠੇ ਹੋ ਜੁਤੀ ਜੋਥੇ ਬੰਦਿਆਂ ਦੇ ਬਾਰੇ ਕਤੇ ਉਹਦਾ ਜੇ ਮੰਤ ਉਹ ਇੱਕਾ ਟੀਚਾ ਇੱਕ ਹੈ ਉਹਦੀ ਕਹਿੰਦੇ ਆ ਵੀ ਲੈਨ ਬੁਟਿੰਗ ਹੈ ਬਚਾਉਣਾ ਪਜਾਉਂਦਾ ਕਿਉਂ ਨਹੀਂ ਇਸਤੇ ਤੇ ਤੁਹਾਡਾ ਮਤਲਬ ਜਦੋਂ ਉਹ ਪ੍ਰੋਗਰਾਮ ਦਿੰਦੇ ਸਾਸੀ ਕਿਉਂ ਨਹੀਂ ਜਾਂਦੇ ਉਹਦੇ 'ਚ ਇਹ ਸਵਾਲ ਹੈ ਮੇਰਾ ਖਿਆਲ ਆ ਤੁਹਾਨੂੰ ਆ ਲੁਧਿਆਣੇ ਦੀ ਪ੍ਰੈਸ ਨੂੰ ਬਹੁਤ ਚੰਗੀ ਤਰ੍ਹਾਂ ਪਤਾ ਹੋਵੇਗਾ ਗਲਾਡਾ ਦੇ ਮੂਹਰੇ ਜਿੰਨੀ ਵਾਰੀ ਪ੍ਰੋਗਰਾਮ ਹੋਇਆ ਔਰ ਦੂਸਰੇ ਐਸਕੇਮ ਵੱਲੋਂ ਕੀਤਾ ਗਿਆ ਔਰ ਸਾਡੀ ਜਥੇਬੰਦੀ ਦੇ ਝੰਡੇ ਹਰ ਵਾਰੀ ਤੁਹਾਨੂੰ ਉਹਦੇ 'ਚ ਦਿਸੇ ਹੋਣਗੇ ਤਾਂ ਫਿਰ ਆਪਾਂ ਕਿਵੇਂ ਮੰਨ ਲੀਏ ਵੀ ਅਸੀਂ ਨਹੀਂ ਜਾ ਰਹੇ ਉੱਥੇ? ਨੋ ਪ੍ਰੋਬਲਮ, ਇਕੱਠੇ ਆਂ ਲੜਾਂਗੇ। ਕੁਛ ਹੋ ਜੇ ਜੇ ਅਸੀਂ ਅਲੱਗ-ਅਲੱਗ ਵੀ ਬੈਠੇ ਲੜ ਰਹੇ ਆਂ, ਭਲੇਖਾ ਕੱਢਦੇ ਆਂ ਮੈਂ ਸਰਕਾਰ ਦਾ ਅੱਜ ਤੁਹਾਡੇ ਜਵਾਬ ਦੇ ਰਹੀਂ। ਅਗਰ ਸਰਕਾਰ ਕਿਸੇ ਵੀ ਸਾਡੇ ਗਰੁੱਪ ਤੇ ਕਿਸੇ ਵੀ ਬੈਠੇ ਸਾਥੀਆਂ ਤੇ ਕਿਸੇ ਤਰ੍ਹਾਂ ਦਾ ਹਮਲਾਵਰ ਰੁਖ ਅਖਤਿਆਰ ਕਰੇਗੀ, ਅਸੀਂ ਆਪਦੇ ਸਾਥੀਆਂ ਦੇ ਨਾਲ ਚਟਾਨ ਵਾਂਗ ਖੜੇ ਆਂ ਖੜਾ। ਮਹਾਂ ਮੰਤਰੀ ਲਖਵਾਲ ਦਾ ਕਹਿਣਾ ਹੈ ਕਿ 7 ਤਰੀਕ ਨੂੰ ਕਰਨ ਜਾ ਰਹੇ ਮਹਾਵਿਚਾਰ ਕਰਨ ਜਾ ਰਹੇ ਇਹ ਚ ਐਸਕੇਮ ਨਹੀਂ ਆਉਗੀ ਬੱਤੀ ਜਿਹੜੀ ਜੱਥੇ ਬੰਦੀਆ ਚਲੋ ਇਹ ਇਹ ਦੇਖੋ ਅਸੀਂ ਤਾਂ ਸਾਰਿਆਂ ਨੂੰ ਅਪੀਲ ਕਰ ਰਹੇ ਹਾਂ ਨਾ ਇਹਦਾ ਸਵਾਲ ਉਹਨਾਂ ਤੋਂ ਪੁੱਛਣਾ ਚਾਹੀਦਾ ਵੀ ਤੁਸੀਂ ਕਿਉਂ ਨਹੀਂ ਆ ਰਹੇ ਲੇਕਿਨ ਸਾਡਾ ਵਿਚਾਰ ਨਹੀਂ ਮਿਲਦੇ ਹੈ ਉਹ ਕਹਿੰਦੇ ਸਾਡੇ ਵਿਚਾਰ ਨਹੀਂ ਮਿਲਦੇ ਡੱਲੇ ਵਾਲ ਸਾਹਿਬ ਨਾਲ ਵਿਚਾਰ ਨਹੀਂ ਮਿਲਦੇ ਮੈਂ ਕਹਿੰਦਾ ਜਿਹੜੀ ਅੱਜ ਜਿਹੜੀ ਲੜਾਈ ਲੜ ਰਹੇ ਹਾਂ ਨਾ ਆਪਾਂ ਅੱਜ ਇਕੱਠੇ ਕਰਨ ਦੀ ਕੋਸ਼ਿਸ਼ ਕਰੀਏ ਇਹਨਾਂ ਗੱਲਾਂ ਵਾਲੇ ਨੂੰ ਨਾ ਲੈ ਕੇ ਜਾਈਏ ਗੱਲ ਨੂੰ ਕਿ ਸਾਡੇ ਕੀ ਵਖਰੇਵੇਂ ਨੇ ਵਖਰੇਵੇਂ ਬਹੁਤ ਹੋ ਸਕਦੇ ਨੇ ਵਿਚਾਰਧਾਰਕ ਵਖਰੇਵੇਂ ਹੋ ਸਕਦੇ ਨੇ ਲੇਕਿਨ ਮੈਂ ਫੇਰ ਤੁਹਾਡੇ ਜਵਾਬ ਦਿੰਦਿਆਂ ਇਹ ਕਹਿ ਦਿੰਨਾ ਕਿ ਐਮਐਸਪੀ ਗਰੰਟੀ ਕਾਨੂੰਨ ਦੇਸ਼ ਨੂੰ ਚਾਹੀਦਾ ਇਕੱਲੇ ਇਕੱਲੇ ਕਿਸਾਨ ਨੂੰ ਚਾਹੀਦਾ ਡਾਕਟਰ ਸੁਆਮੀਨਾਥਨ ਦੀ ਰਿਪੋਰਟ ਸਾਡੇ ਕਿਸਾਨਾਂ ਨੂੰ ਚਾਹੀਦੀ ਹੈ ਔਰ 7 ਲੱਖ ਕਿਸਾਨ ਜਿਹੜੋ ਖੁਦਕਸ਼ੀ ਕਰਕੇ ਮਰ ਗਿਆ ਹੋਵੇ ਕਿਸਾਨਾਂ ਦੀ ਕਰਜ਼ਾ ਮਾਫੀ ਚਾਹੀਦੀ ਅੱਜ ਜਿਹੜੀ ਲੜਾਈ ਅਸੀਂ ਲੜ ਰਹੇ ਹਾਂ ਲੈਂਡ ਪੂਲਿੰਗ ਦੀ ਜਾਂ ਲੈਂਡ ਐਕ acquisition ਦੀ ਜਿਹੜਾ 2013 ਚ ਲੜ ਕੇ ਲੋਕਾਂ ਨੇ ਲੈਂਡ ਐਕquisition ਐਕਟ ਬਣਵਾਇਆ ਸੀ ਉਹਦੀ ਮੁੜ ਬਹਾਲੀ ਲਈ ਅਸੀਂ ਲੜ ਰਹੇ ਹਾਂ ਔਰ ਖੁੱਲਾ ਸੱਦਾ ਫੇਰਾ ਸਾਰਿਆਂ ਨੂੰ ਆਓ ਜਿਨ੍ਹਾਂ ਦਾ ਇਹਦੇ ਤੇ ਲੜਨ ਨੂੰ ਜੀ ਕਰਦਾ ਹੈ ਆਪਾਂ ਇਕੱਠੇ ਹੋਵਾਂਗੇ ਤੁਸੀਂ ਪ੍ਰੈਸ ਦੇ ਮਾਧਿਅਮ ਤੋਂ ਇਹ ਗੱਲ ਕਹਿ ਰਹੇ ਹੋ ਕਿ ਸਾਰੇ ਲਗਦਾ ਨਹੀਂ ਕਿ ਪਹਿਲਾਂ ਮੀਟਿੰਗ ਕਰ ਲੈਂਦੇ ਇਹ ਡਿਸਾਈਡ ਕਰ ਲੈਂਦੇ ਸਾਰੇ ਉਸ ਤੋਂ ਬਾਅਦ ਪ੍ਰੈਸ ਕਾਨਫਰੰਸ ਕਰਦੇ ਤਾਂ ਸਾਡੇ ਮਾਧਿਅਮ ਤੋਂ ਕਹਿ ਰਹੇ ਕਿ ਸਾਰੇ ਕਿਸਾਨ ਜਿੱਥੇ ਬੰਦੀਆਂ ਇਕੱਠੀਆਂ ਹੋਣ ਸਾਨੂੰ ਲੰਦਾ ਨਹੀਂ ਕਿ ਜੇ ਇਕੱਠੇ ਹੋਵਾਂਗੇ ਨਹੀਂ ਨਹੀਂ ਐਸੀ ਨਹੀਂ ਗੱਲ ਹੈ ਸਾਨੂੰ ਮੈਨੂੰ ਇਹ ਲੱਗਦਾ ਸਾਨੂੰ ਇਕੱਠੇ ਕਰਨ ਦਾ ਮਾਧਿਅਮ ਵੀ ਤੁਸੀਂ ਹੁੰਨੇ ਆ ਸਾਨੂੰ ਇਕੱਠੇ ਕਰਨ ਦਾ ਮਾਧਿਅਮ ਵੀ ਤੁਸੀਂ ਹੁੰਨੇ ਆ ਤੇ ਕਦੇ ਕਦੇ ਮੈਂ ਸਾਰਿਆਂ ਨੂੰ ਨਹੀਂ ਕਹਿੰਦਾ ਕਦੇ ਕਦੇ ਸਾਡਾ ਕਲੇਸ਼ ਪਾਉਣ ਦਾ ਮਾਧਿਅਮ ਵੀ ਨਿਲ ਮਾਡਮ ਕੱਲੇਨ ਸਾਹਿਬ ਮੁੱਖ ਮੰਤਰੀ ਇਹ ਗੱਲ ਕਹਿ ਰਹੇ ਨੇ ਮਹਾਪੰਚਾਇਤ ਕਰਨ ਜਾ ਰਹੇ ਨੇ ਉਸ ਦੇ ਵਿੱਚ ਤੁਸੀਂ ਜਾਵੋਗੇ ਕਿੱਥੇ ਜਤਿੰਦਰਿੰਦਿਆਉ ਕਿੱਥੇ ਐਸਕੇਮ ਕਿੱਥੇ ਬਰਨਾਲਾ ਸਮਰਾਲੇ ਸਮਰਾਲੇ ਕਿਉਂ ਨਹੀਂ ਜਾਵਾਂਗੇ ਤੁਹਾਨੂੰ ਦੱਸ ਦਾਂਗੇ ਢੰਡੇ ਉੱਥੇ ਹੋਰ ਦੱਸਾਂਗੇ ਨਿਲਿਆਲ ਸਾਹਿਬ ਮੁੱਖ ਮੰਤਰੀ ਐਡਾ ਵੀ ਕਹਿ ਰਹੇ ਨੇ ਕਿ ਜਿਹੜਾ ਕਾਨੂੰਨ ਆ ਲੈਂਡ ਰਿਕੋਜੀਸ਼ਨ ਦਾ ਨਹੀਂ ਹੈਗਾ ਲੈਂਡ ਪੂਲਿੰਗ ਦਾ ਉਹ ਇਹ ਗੱਲ ਕਹਿ ਰਹੇ ਨੇ ਕਿ ਕਿਸਾਨ ਦੀ ਮਰਜ਼ੀ ਆ ਭਾਵੇਂ ਲੈਂਡ ਦਵੇ ਭਾਵੇਂ ਨਾ ਦੇ ਤੁਹਾਨੂੰ ਇਸ ਗੱਲ ਦੀ ਸ਼ਕਤ ਹਾਂ ਦੇਖੋ ਲੈਂਡ ਐਕਵਾਜੇਸ਼ਨ ਜੇ ਹੋ ਜਾਂਦੀ ਤਾਂ ਸਾਨੂੰ ਦੋ ਪੈਸੇ ਮਿਲ ਜਾਂਦੇ ਭਾਵੇਂ ਥੋੜੇ ਹੀ ਮਿਲਦੇ ਲੈਂਡ ਪੂਲਿੰਗ ਤਾਂ ਲੈ ਕੇ ਹੀ ਇਹ ਚੀਜ਼ ਆਏ ਨੇ ਕਿ ਤੁਹਾਨੂੰ ਪੈਸਾ ਕੋਈ ਨਹੀਂ ਦੇਣਾ ਕੱਲੀ ਤੁਹਾਡੀ ਲੈਂਡ ਪੂਲਿੰਗ ਦੇਣੀ ਆ ਇੱਕ ਕਿੱਲਾ ਸਾਨੂੰ ਦਿਓ ਤੁਹਾਡਾ ਹੀ ਕਿੱਲਾ ਉਹਦੇ ਵਿੱਚੋਂ ਤੁਹਾਨੂੰ 1200 ਗਜ ਦੇ ਦੇਾਂਗੇ ਬਾਕੀ ਅਸੀਂ ਰੱਖ ਲਾਂਗੇ ਆ ਯਾਰ ਬਾਂਦਰ ਵੰਡ ਤਾਂ ਕਦੇ ਸੁਣਿਆ ਹੀ ਨਹੀਂ ਕਦੇ ਸਰਕਾਰਾਂ ਇਹ ਕਰਦੀਆਂ ਹੁੰਦੀਆਂ ਕੋਈ ਵਪਾਰੀ ਕੋਈ ਲਟੇਰਾ ਬਾਹਰੋਂ ਆ ਕੇ ਤਾਂ ਸਾਡੇ ਨਾਲ ਕਰਜ਼ੇ ਦਾ ਕਰਜ਼ੇ ਇਹਦਾ ਸਾਡੀ ਸਰਕਾਰ ਨੇ ਸਾਡੇ ਨਾਲ ਕਰਨਾ ਸ਼ੁਰੂ ਕਰ ਲਿਆ ਔਰ ਲੈਂਡ ਐਕੁਇਜ਼ੀਸ਼ਨ ਨਾਲੋਂ ਲੈਂਡ ਪੂਲਿੰਗ ਕਈ ਗੁਣੇ ਖਤਰਨਾਕ ਹੈ ਔਰ ਜਿਹੜੇ ਉਹ ਪਹਿਲਾ ਦਿਨਾਂ ਦੀ ਲੈਂਡ ਪੂਲਿੰਗ ਲਈ ਹੈ ਲੋਕਾਂ ਨੇ ਮੋਹਾਲੀ ਦੇ ਅੰਦਰ ਇਹੋ ਜਿਹੇ ਬੰਦੇ ਫਿਰਦੇ ਨੇ 2011 ਦੀ ਲੈਂਡ ਪੂਲਿੰਗ ਲਈ ਹੋਈ ਅੱਜ ਉਹਨਾਂ ਲੋਕਾਂ ਨੂੰ ਹਜੇ ਪਲਾਟ ਨਹੀਂ ਮਿਲੇ 32 33% ਲੋਕ ਨੇ ਜਿਹੜੇ ਉਦੋਂ ਦੇ ਅਜੇ ਰੁਲਦੇ ਫਿਰਦੇ ਆ ਉਹਨਾਂ ਦੇ ਬੱਚਿਆਂ ਦੀਆਂ ਸ਼ਾਦੀਆਂ ਨਹੀਂ ਹੋ ਰਹੀਆਂ ਬੱਚਿਆਂ ਦੀਆਂ ਫੀਸਾਂ ਨਹੀਂ ਭਰੀਆਂ ਜਾ ਰਹੀਆਂ ਹੋਰ ਕੋਈ ਸਵਾਲ ਕਿਸੇ ਕੋਲ ਹੈ ਠੀਕ ਹੈ ਜੀ